Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਵ ਉਹ ਪਿਆਰੇ ਪ੍ਰੇਮੀ ਆਪ ਤਾਂ ਉਧਰੇ ਹੋਏ ਹਨ, ਤਿੰਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਛੁੱਟ ਗਏ, ਭਾਵ ਮੁਕਤ ਹੋ ਗਏ। ਇਸ ਪਰਥਾਏ ਸਾਖੀ। ਦੂਨੀ ਚੰਦ ਨਾਮੀ ਇੱਕ ਖੱਤਰੀ ਲਾਹੌਰ ਦਾ ਰਹਿਣ ਵਾਲਾ ਬੜਾ ਵੱਡਾ ਧਨਾਢ ਤੇ ਸ਼ਾਹੂਕਾਰ ਸੀ। ਇੱਕ ਵਾਰੀ ਉਸ ਨੇ ਸ਼ਰਾਧਾਂ ਦੇ ਦਿਨਾਂ ਵਿੱਚ ਅਸ਼ਟਮੀ ਥਿਤ ਆਪਣੇ ਪਿਤਾ ਦਾ ਸ਼ਰਾਧ ਜਾਣ ਕੇ ਬੜਾ ਭਾਰਾ ਯੱਗ ਕੀਤਾ ਤੇ ਲੁੱਚੀ ਪੂੜੀ ਕਰਕੇ ਆਏ ਗਏ ਭੀਖਕ ਸੰਤ ਸਾਧ ਬ੍ਰਾਹਮਣ ਨੂੰ ਪ੍ਰਸ਼ਾਦ ਛਕਾਇਆ ਤੇ ਬੜਾ ਭਾਰਾ ਬ੍ਰਾਹਮਣਾਂ ਦਾ ਇਕੱਠ ਕਰਕੇ ਖੀਰ ਪੂਰੀ ਨਾਲ ਤ੍ਰਿਪਤਾਸਿਆ ਤੇ ਰੁਪਿਆ ਰੁਪਿਆ ਦਖਣਾ ਦੇ ਕੇ ਵਿਦਾ ਕੀਤਾ। ਸੋ ਉਸੇ ਸਮੇਂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਉੱਥੇ ਆਣ ਪਹੁੰਚੇ ਤਾਂ ਉਸ ਸਿੱਖ ਨੇ ਪ੍ਰਸ਼ਾਦ ਲਿਆ ਤੇ ਅੱਗੇ ਧਰਿਆ ਤੇ ਮਹਾਰਾਜ ਜੀ ਨੂੰ ਛਕਾਇਆ। ਉਸ ਦਾ ਭਲਾ ਕਰਨ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਕਿ ਹੇ ਭਾਈ ਸਿੱਖਾ, ਅੱਜ ਕੀ ਸੀ ਜੋ ਤੂੰ ਭੋਜਨ ਛਕਾਇਆ ਹੈ? ਤਾਂ ਦੂਨੀ ਚੰਦ ਨੇ ਕਿਹਾ ਕਿ ਹੇ ਭਗਵਾਨ ਜੀ, ਅੱਜ ਮੇਰੇ ਪਿਤਾ ਦਾ ਸ਼ਰਾਧ ਸੀ, ਸੋ ਉਹਨਾਂ ਦੇ ਨਿਮਿਤ ਅੱਜ ਭੋਜਨ ਛਕਾਇਆ ਹੈ। ਮਹਾਰਾਜ ਬੋਲੇ ਕਿ ਭਾਈ ਸਿੱਖਾ, ਤੇਰੇ ਪਿਤਾ ਨੂੰ ਤਾਂ ਪ੍ਰਸ਼ਾਦ ਰੰਚਕ ਮਾਤਰ ਵੀ ਨਹੀਂ ਪਹੁੰਚਿਆ, ਉਸ ਨੂੰ ਤਾਂ ਭੁੱਖੇ ਨੂੰ ਅੱਜ ਚਾਰ ਦਿਹਾੜੇ ਬੀਤ ਚੁੱਕੇ ਨੇ, ਕੁਝ ਖਾਣ ਪੀਣ ਨੂੰ ਨਹੀਂ ਮਿਲਿਆ। ਤੁਹਾਡਾ ਸ਼ਰਾਧ ਕਰਵਾਇਆ ਸਭ ਨਿਸ਼ਫਲ ਹੋ ਰਿਹਾ, ਜੋ ਤੇਰਾ ਪਿਤਾ ਵੀ ਭੁੱਖਾ ਰਿਹਾ। ਦੂਨੀ ਚੰਦ ਨੇ ਕਿਹਾ ਕਿ ਮਹਾਰਾਜ ਜੀ, ਮੈਨੂੰ ਕਿਵੇਂ ਪ੍ਰਤੀਤ ਆਵੇ? ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਉਹ ਅਮਰਕੀ ਝਾੜੀ ਵਿੱਚ ਬਘਿਆੜ ਦਾ ਸਰੂਪ ਧਾਰੇ ਹੋਏ ਲੁੱਕ ਕੇ ਬੈਠਾ ਹੈ, ਸੋ ਤੂੰ ਉਸ ਲਈ ਪ੍ਰਸ਼ਾਦ ਤਿਆਰ ਕਰਕੇ ਲੈ ਜਾ ਤੇ ਨਿਸੰਗ ਹੋ ਕੇ ਉਸ ਦੇ ਅੱਗੇ ਰੱਖ, ਉਹ ਖਾ ਲਏਗਾ ਤੇ ਸੰਤੁਸ਼ਟ ਹੋ ਜਾਏਗਾ। ਤੇ ਦੂਨੀ ਚੰਦ ਨੇ ਉਵੇਂ ਉਵੇਂ ਹੀ ਕੀਤਾ ਅਤੇ ਪ੍ਰਸ਼ਾਦ ਪਰੋਸ ਕੇ ਅੱਗੇ ਜਾ ਧਰਿਆ। ਉਸ ਦੇ ਪਿਤਾ ਨੇ ਖਾਧਾ ਤੇ ਮਹਾਰਾਜ ਜੀ ਦੇ ਪ੍ਰਤਾਪ ਕਰਕੇ ਦੇਵ ਦੇਹੀ ਪਾਈ ਤੇ ਤ੍ਰਿਪਤ ਹੋ ਕੇ ਕਹਿਣ ਲੱਗਾ ਕਿ ਹੇ ਪੁੱਤਰ, ਤੂੰ ਵੱਡੇ ਭਾਗਾਂ ਵਾਲਾ ਹੈ ਜੋ ਤੇਰੇ ਘਰ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਹਨ। ਉਹਨਾਂ ਦਾ ਦਰਸ਼ਨ ਤੂੰ ਕੀਤਾ ਹੈ ਤੇ ਤੇਰਾ ਮੈਂ ਅੱਜ ਕੀਤਾ ਹੈ, ਇਸ ਕਰਕੇ ਮੇਰੀ ਜੂਨ ਛੁੱਟ ਗਈ ਹੈ ਤੇ ਮੈਂ ਪ੍ਰਸੰਨ ਹੋਇਆ ਹਾਂ। ਤੇ ਫਿਰ ਸਾਰਾ ਹੀ ਪ੍ਰਸੰਗ ਉਸ ਦੇ ਪਿਤਾ ਨੇ ਦੂਨੀ ਚੰਦ ਦੇ ਤਾਈਂ ਸੁਣਾਇਆ। ਇਸ ਸਾਖੀ ਦਾ ਭਾਵ ਇਹ ਹੈ ਕਿ ਮਹਾਤਮਾ ਦੂਨੀ ਚੰਦ ਆਪ ਤਾਂ ਛੁੱਟ ਹੀ ਗਿਆ ਸੀ, ਸਗੋਂ ਉਹਨਾਂ ਦੇ ਨਾਲ ਦਰਸ਼ਨ ਪਰਸ਼ਨ ਕਰਕੇ ਉਹਨਾਂ ਦਾ ਪਿਤਾ ਤੇ ਹੋਰ ਕਈ ਜੀਵ ਵੀ ਮੁਕਤੀ ਨੂੰ ਪ੍ਰਾਪਤ ਹੋ ਗਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।